ਅੱਜ ਅਸੀਂ ਬਿਨਾਂ ਦੱਸੇ ਇੱਕ ਗੁੜ ਵਾਲੀ ਫੈਕਟਰੀ ਤੇ ਬਿਨਾਂ ਕਿਸੇ ਜਾਣਕਾਰੀ ਦੇ ਰੇਡ ਕਰਨ ਆਏ ਆ। ਰੇਡ ਕਰਨ ਦਾ ਕਾਰਨ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਬਹੁਤ ਮਸ਼ਹੂਰ ਇਹ ਫੈਕਟਰੀ ਹੈ ਜਲਾਲਾਬਾਦ ਇਲਾਕੇ ਦੀ ਔਰ ਇੱਥੇ ਬੜੀ ਵੱਡੇ ਪੱਧਰ ਤੇ ਗੰਨੇ ਤੋਂ ਜਿਹੜਾ ਕੀ ਹੈ ਗੁੜ ਤਿਆਰ ਕੀਤਾ ਜਾਂਦਾ। ਇਹ ਬੰਦ ਕਿਉਂ ਕਰ ਰਹੇ ਹੈ? ਬੰਦ ਕਿਉਂ ਕਰ ਰਹੇ? ਬੰਦ ਕਿਉਂ ਕਰ ਰਹੇ ਹੋ? ਇਸਕੋ ਬੰਦ ਕਿਉਂ ਕਰ ਰਹੇ ਹੋ ਭਈਆ? ਆ ਕਦੋਂ ਬੰਦ ਕਾਹਤੋਂ ਕਰੀ ਜਾਂਦੇ ਹੋ? ਨਹੀਂ, ਮੇਰੇ ਲੁਕਾਉਣ ਦੀ ਬੰਦਾ ਭੱਜ ਭੱਜ ਕੇ ਆਇਆ ਇੱਕੋ ਵਾਰੀ, ਉਹ ਆ ਕੇ ਜਿਹੜਾ ਹੈਗਾ ਇਸ ਨੂੰ ਲੁਕਾਉਣ ਲੱਗ ਪਿਆ।
ਨਹੀਂ, ਉਹ ਫੜਾਇਆ ਜੀ ਇੱਕ ਮਾੜਾ ਮਾੜਾ ਗੁੜ ਦਿਖਾਇਓ, ਪਰਲੇ ਵਾਲੇ ਟੋਕਰੇ 'ਚ ਦਿਆ ਜੀ ਗੁੜ। ਮੈਂ ਤੁਹਾਨੂੰ ਦਿਖਾ ਦਿੰਦਾ। ਵੇਖੋ, ਇਹ ਵੀ ਪੱਕਾ ਹੀ ਬਣਿਆ ਗੁੜ ਆ, ਦੇ ਤੋੜੋਗੇ ਨਾ ਟੁੱਟਦਾ ਨਹੀਂ ਹੈ। ਦੇਖੋ, ਬਹੁਤ ਔਖਾ ਟੁੱਟਦਾ। ਤੇ ਇਹ ਵੀ ਗੁੜ ਪੱਕਾ ਹੀ ਹੈ, ਕੱਚਾ ਨਹੀਂ ਹੈਗਾ, ਨਾ ਹੀ ਹੱਥਾਂ ਨੂੰ ਚਿਪਕਦਾ। ਔਰ ਇਹ ਕੋਈ ਗੁੜ ਉਵੇਂ ਨਹੀਂ ਹੈਗਾ, ਬਸ ਇਹ ਹੈ ਕਿ ਥੋੜਾ ਰੰਗ ਕਈ ਬੰਦੇ ਹੁਣ ਲਾਲ ਮੰਗਦੇ, ਪੁਰਾਣੇ ਬੰਦੇ ਤਾਂ ਲਾਲ ਗੁੜ ਹੈ। ਟੇਸਟ ਵੀ ਤੁਸੀਂ ਦੇਖ ਲਓ, ਇੱਕ ਨੰਬਰ ਟੇਸਟ ਹੈ ਜੀ।
ਅੱਜ ਅਸੀਂ ਬਿਨਾਂ ਦੱਸੇ ਇੱਕ ਗੁੜ ਵਾਲੀ ਫੈਕਟਰੀ ਤੇ ਬਿਨਾਂ ਕਿਸੇ ਜਾਣਕਾਰੀ ਦੇ ਰੇਡ ਕਰਨ ਆਏ ਆ। ਰੇਡ ਕਰਨ ਦਾ ਕਾਰਨ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਬਹੁਤ ਮਸ਼ਹੂਰ ਇਹ ਫੈਕਟਰੀ ਹੈ ਜਲਾਲਾਬਾਦ ਇਲਾਕੇ ਦੀ ਔਰ ਇੱਥੇ ਬੜੀ ਵੱਡੇ ਪੱਧਰ ਤੇ ਗੰਨੇ ਤੋਂ ਜਿਹੜਾ ਕੀ ਹੈ ਗੁੜ ਤਿਆਰ ਕੀਤਾ ਜਾਂਦਾ। ਗੁੜ ਦਾ ਘਲਾੜਾ ਇਸ ਨੂੰ ਕਿਹਾ ਜਾਂਦਾ ਹੈ ਔਰ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਗੁੜ ਜਿਹੜਾ ਹੈਗਾ ਉਹ ਤਿਆਰ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਲਾਈਵ ਔਰ ਦੱਸ ਦਈਏ ਕਿ ਬਹੁਤ ਸਫਾਈ ਕਿੱਦਾਂ ਦੀ ਹੈ ਇਹ ਵੀ ਦੇਖਾਂਗੇ ਔਰ ਹਾਲਾਤ ਕਿੱਦਾਂ ਦੇ ਹੈ ਇਹ ਵੀ ਦੇਖਾਂਗੇ। ਤਾਂ ਜਾਣਦੇ ਹਾਂ ਕਿ ਇੱਥੇ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਗੁੜ ਤਿਆਰ ਕੀਤਾ ਜਾ ਰਿਹਾ ਹੈ। ਤਾਂ ਅੱਜ ਅਸੀਂ ਬਿਨਾਂ ਦੱਸੇ ਇਸ ਫੈਕਟਰੀ ਦੇ ਵਿੱਚ ਰੇਡ ਕਰਨ ਦੇ ਲਈ ਜਿਹੜਾ ਕੀ ਆ ਉਹ ਪਹੁੰਚ ਗਏ ਹਾਂ। ਤਾਂ ਇਸ ਨੂੰ ਰੇਡ ਹੀ ਕਹਾਂਗੇ ਕਿ ਅਸੀਂ ਇੱਥੇ ਜਿਹੜਾ ਹੈਗਾ ਪਹੁੰਚ ਚੁੱਕੇ ਹਾਂ। ਤਾਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਦਿਖਾਣੇ ਆ ਕਿ ਕਿਸ ਤਰ੍ਹਾਂ ਦੇ ਨਾਲ ਸ਼ਾਇਦ ਜਿਹੜਾ ਹੈਗਾ ਉਹ ਬਾਈ ਹੁਣਾਂ ਨੂੰ ਜਿਹੜੀ ਹੈ ਭਣਕ ਲੱਗ ਚੁੱਕੀ ਹੈ। ਤਾਂ ਇਹ ਫੈਕਟਰੀ ਹੈ, ਤਾਂ ਬਿਨਾਂ ਦੱਸੇ ਹੀ ਅੱਜ ਜਿਹੜਾ ਹੈਗਾ ਅੰਦਰ ਚੱਲਦੇ ਆ ਬਿਨਾਂ ਦੱਸੇ। ਬਿਨਾਂ ਇਹ ਬੰਦ ਕਿਉਂ ਕਰ ਰਹੇ ਆ? ਬੰਦ ਕਿਉਂ ਕਰ ਰਹੇ ਆ? ਬੰਦ ਕਿਉਂ ਕਰ ਰਹੇ ਹੋ? ਇਸਕੋ ਬੰਦ ਕਿਉਂ ਕਰ ਰਹੇ ਹੋ ਭਈਆ? ਆ ਕਦੋਂ ਬੰਦ ਕਾਹਤੋਂ ਕਰੀ ਜਾਂਦੇ ਹੋ? ਬੰਦ ਕਾਹਤੋਂ ਕਰੀ ਜਾਂਦੇ ਹੋ? ਆ ਗੁੜ ਢੱਕੀ ਕਾਹਤੋਂ ਜਾਂਦੇ ਹੋ?
ਇੱਕ ਮਿੰਟ, ਕੀ ਢੱਕ ਕੀ ਢੱਕਿਆ ਉਰੇ ਉਹ?
ਢੱਕੀ ਕਾਹਤੋਂ ਜਾਂਦੇ ਹੋ? ਕੀ ਕਾਰਨ ਹੈ?
ਅੱਛਾ ਗੁੜ,
ਆਹ ਆਹ ਗੁੜ ਆਹ ਢੱਕੀ ਜਾਂਦੇ ਹੋ, ਕਾਰਨ ਕਾਰਨ ਕੀ ਹੈ? ਕਾਲੇ ਰੰਗ ਦਾ ਇਹ।
ਹਾਂ, ਆਹ ਵਾਲਾ ਗੁੜ ਪੁੱਛ ਰਹੇ ਹੋ?
ਹਾਂ ਵੀਰੇ।
ਉਹ ਤਾਂ ਵੈਸੇ ਢੱਕ ਰਿਹਾ ਮੱਖੀ ਮੱਛਰ ਕਰਕੇ। ਇਹ ਇਹਦੀ ਸਟੋਰੀ ਵੀ ਸੁਣਾਉਣੇ ਆ ਤੁਹਾਨੂੰ।
ਨਹੀਂ ਨਹੀਂ, ਇਹ ਇਹਦਾ ਇਹਦਾ ਰੰਗ ਜਿਹੜਾ ਹੈਗਾ ਇਹ ਦੂਜਿਆਂ ਨਾਲੋਂ ਵੱਖ ਹੈਗਾ, ਦੂਜਿਆਂ ਦਾ ਰੰਗ ਹੋਰ ਹੈ, ਇਹਦਾ ਰੰਗ ਹੋਰ ਹੈ।
ਇਹ ਤਨੇਜਾ ਸਾਹਿਬ ਸਪੈਸ਼ਲ ਬਣਵਾਇਆ, ਜਿਹੜੇ ਬੰਦੇ ਕਹਿੰਦੇ ਨੇ ਵੀ ਥੋੜਾ ਜਿਹਾ ਗੁੜ ਸਾਨੂੰ ਵਧੀਆ ਚਾਹੀਦਾ, ਵੀ ਜਿਹਦਾ ਰੰਗ ਲਾਲ ਹੋਣਾ ਚਾਹੀਦਾ। ਇਹ ਇੱਕ ਪੂਰਾ ਆਰਡਰ ਤੇ ਬਣਿਆ, ਬਾਕੀ ਪੈਕ ਹੋ ਗਿਆ, ਥੋੜਾ ਪਿਆ ਹੋ ਜੇ ਮੈਂ ਪੈਕ ਕਰਨਾ। ਉਹ ਟੱਕ ਵੈਸੇ ਰਿਹਾ ਹੋਣਾ ਵੀ ਮੱਖੀ ਮੱਛਰ ਨਾ ਹੋਵੇ। ਆਪਾਂ ਦੂਜਾ ਵੀ ਦੇਖਦੇ ਹਾਂ, ਆਓ ਸਾਰਾ।
ਤਾਂ ਅੰਦਰ ਵੜਦਿਆਂ ਨਾਲ ਹੀ ਪਹਿਲਾਂ ਇੱਕ ਗੁੜ ਜਿਹੜਾ ਹੈਗਾ ਉਸ ਦੇ ਟੋਕਰੇ ਨੂੰ ਢੱਕ ਲਿੱਤਾ ਗਿਆ, ਤਾਂ ਹੁਣ ਦੂਸਰੇ ਟੋਕਰੇ ਜਿਹੜੇ ਆ ਉਹ ਬਾਈ ਆਪ ਦਿਖਾ ਰਿਹਾ। ਤਾਂ ਇਹ ਫੈਕਟਰੀ ਹੈ ਜਿਸ ਦਾ ਨਾਮ ਹੈ ਦੇਵਤਾਰ ਗੁੜ ਦੀ ਫੈਕਟਰੀ, ਗੁੜ ਦਾ ਘਲਾੜਾ ਹੈਗਾ। ਤਾਂ ਬਾਈ ਨਾਲ ਵੀ ਗੱਲਾਂ ਬਾਤਾਂ ਕਰਦੇ ਆ। ਸ਼ੁਰੂਆਤੀ ਤੌਰ ਤੇ ਤਾਂ ਇਦਾਂ ਹੀ ਲੱਗਾ ਕਿ ਜਿੱਦਾਂ ਇਸ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਹੀਂ ਫਿਰ ਲੁਕਾਉਣ ਦੀ ਬੰਦਾ ਭੱਜ ਬੰਦਾ ਭੱਜ ਕੇ ਆਇਆ ਇੱਕੋ ਵਾਰੀ, ਉਹ ਆ ਕੇ ਜਿਹੜਾ ਹੈਗਾ ਇਸ ਨੂੰ ਲੁਕਾਉਣ ਲੱਗ ਪਿਆ।
ਨਹੀਂ ਉਹ ਨਹੀਂ, ਹੁਣ ਪਤਾ ਕੀ ਮੌਸਮ ਬਦਲ ਗਿਆ ਥੋੜ੍ਹਾ ਜਿਹਾ, ਲਾਈਟ ਹੁੰਦੀ ਹੈ ਤੇ ਉਹਦੇ ਕਰਕੇ ਮੱਖਰ ਮੱਛੀ ਨਾ ਆਵੇ ਉੱਪਰ ਨਾ, ਮੱਛਰ ਦੇ ਕਾਰਨ ਤਾਂ ਕਰਕੇ ਉਹਨੂੰ ਢੱਕਿਆ ਵੀ। ਦੇਖੋ ਸਾਰਾ ਕੁਝ ਢੱਕਿਆ ਹੋਇਆ ਐਂਡ ਤੱਕ। ਸਾਹਿਬ ਕਈ ਕਸਟਮਰ ਹੈਗੇ ਨਾ, ਇੱਕ ਤਾਂ ਇਹ ਵੀ ਬਹੁਤ ਵੱਡਾ ਕਿ ਨੜਿਨਵੇਂ ਪਰਸੈਂਟ ਲੋਕਾਂ ਨੂੰ ਪਤਾ ਨਹੀਂ ਗੁੜ ਦੇ ਬਾਰੇ ਵੀ ਗੁੜ ਚੰਗਾ ਕਿਹੜਾ, ਮਾੜਾ ਕਿਹੜਾ, ਰੰਗ ਕਿਹੜਾ ਵਧੀਆ। ਹੁਣ ਪਿੰਡਾਂ ਵਾਲਾ ਗਾਹਕ ਕਹਿੰਦਾ ਜੀ ਲਾਲ ਗੁੜ ਦੇ ਦਿਓ, ਸ਼ਹਿਰਾਂ ਵਾਲਾ ਗੁੜ ਜਿਹੜਾ ਗਾਹਕ ਉਹ ਕਹਿੰਦੇ ਚਿੱਟਾ ਗੁੜ ਦੇ ਦਿਓ। ਮਤਲਬ ਸਮਝ ਨਹੀਂ ਆਉਂਦੀ। ਜੇ ਚਿੱਟਾ ਪਿਆ ਹੁੰਦਾ ਤਾਂ ਕਹਿੰਦੇ ਜੀ ਸਾਨੂੰ ਲਾਲ ਰੰਗ ਦਾ ਜਿਹੜਾ ਜਿਹਦੇ ਥੋੜ੍ਹਾ ਕਾਲਾਪਨ ਹੈ ਜਾਂ ਤਾਂ ਉਹ ਸਾਨੂੰ ਦਿਓ, ਜੇ ਉਹ ਪਿਆ ਤਾਂ ਉਹ ਕਹਿੰਦੇ ਨਹੀਂ ਜੀ ਚਿੱਟਾ ਰੰਗ ਦੇ ਦਿਓ ਜੀ। ਇੱਕ ਤਾਂ ਇਹ ਨਹੀਂ ਸਮਝ ਆਉਂਦੀ। ਹੁਣ ਅਗਲੇ ਸਾਲ ਤੋਂ ਇਹ ਕਰ ਰਹੇ।
ਕਾਲਾ ਕੌਣ ਮੰਗਦਾ ਜਿਹੜਾ ਤਿਆਰ ਕਰੀ ਬੈਠੇ?
ਇਹ ਕਾਲਾ ਜ਼ਿਆਦਾ ਪਿੰਡਾਂ ਵਾਲੇ ਗਾਹਕ ਜਿਹੜੇ ਪੁਰਾਣੇ ਬਜ਼ੁਰਗ ਹੈ ਨਾ, ਉਹ ਕਹਿੰਦੇ ਵੀ ਸਾਨੂੰ ਚੜ੍ਹਿਆ ਹੋਇਆ ਗੁੜ ਦਿਓ, ਪੱਕਾ ਗੁੜ। ਹਾਂ, ਇਹ ਭੂਆ ਦੇ ਪਿੰਡ ਉਹਨਾਂ ਦਾ ਆਰਡਰ ਸੀਗਾ ਤੇ ਉਹਨਾਂ ਲਈ ਸਪੈਸ਼ਲ ਤਿਆਰ ਹੋਇਆ, ਅੱਜ ਆਏ ਹੋਏ ਨੇ ਭੂਏ ਦੇ ਬੇਟੇ।
ਮੈਨੂੰ ਤੇ ਵਹਿਮ ਹੋ ਗਿਆ ਵੀ ਪਤਾ ਨਹੀਂ ਲੁਕੋਈ ਕਿਉਂ ਜਾਂਦੇ ਆ, ਵੀ ਕੀ ਕਾਰਨ ਕੀ ਹੈਗਾ।
ਨਹੀਂ ਨਹੀਂ, ਮੈਂ ਤੁਹਾਨੂੰ ਹੁਣੇ ਵਿਖਾ ਵੀ ਦਿੰਦਾ ਗੁੜ। ਫੜਾਇਆ ਜੀ ਇੱਕ ਮਾੜਾ ਮਾੜਾ ਗੁੜ ਦਿਖਾਇਓ, ਪਰਲੇ ਵਾਲੇ ਟੋਕਰੇ 'ਚ ਦਿਆ ਜੀ ਗੁੜ। ਆ ਮੈਂ ਤੁਹਾਨੂੰ ਦਿਖਾ ਦਿੰਦਾ। ਦੇਖੋ ਇਹ ਵੀ ਪੱਕਾ ਹੀ ਬਣਿਆ ਗੁੜ, ਆਹ ਦੇ ਤੋੜੋਗੇ ਨਾ ਟੁੱਟਦਾ ਨਹੀਂ ਹੈ, ਦੇਖੋ ਬਹੁਤ ਔਖਾ ਟੁੱਟਦਾ। ਤੇ ਇਹ ਵੀ ਗੁੜ ਪੱਕਾ ਹੀ ਹੈ, ਕੱਚਾ ਨਹੀਂ ਹੈਗਾ, ਨਾ ਹੀ ਹੱਥਾਂ ਨੂੰ ਚਿਪਕਦਾ। ਔਰ ਇਹ ਕੋਈ ਗੁੜ ਉਵੇਂ ਨਹੀਂ ਹੈਗਾ, ਬਸ ਇਹ ਹੈ ਕਿ ਥੋੜ੍ਹਾ ਰੰਗ ਕਈ ਬੰਦੇ ਹੁਣ ਲਾਲ ਮੰਗਦੇ, ਪੁਰਾਣੇ ਬੰਦੇ ਤਾਂ ਲਾਲ ਗੁੜ ਹੈ। ਟੇਸਟ ਵੀ ਤੁਸੀਂ ਦੇਖ ਲਓ, ਇੱਕ ਨੰਬਰ ਟੇਸਟ ਹੈ ਜੀ, ਕੋਈ ਐਵੇਂ ਵੀ ਨਹੀਂ ਹੈ।
ਟੇਸਟ ਤੇ ਤਾਂ ਕੋਈ ਫਰਕ ਨਹੀਂ, ਟੇਸਟ ਤਾਂ ਸੇਮ ਹੀ ਹੈ।
ਉਹੀ ਹੈ ਨਾ, ਇਹ ਤਾਂ ਮਨ ਮਨ ਦਾ ਵਹਿਮ ਹੈ ਜੀ, ਜਿਵੇਂ ਕੰਪਨੀ ਦੀ ਸਟ੍ਰੈਟਜੀ ਹੁੰਦੀ ਕਿ ਪੈਕਿੰਗ ਬਣਾ ਦਿਓ, ਇਹ ਕਰ ਦਿਓ। ਹੁਣ ਸਾਨੂੰ ਵੀ ਕਰਨਾ ਪੈ ਰਿਹਾ, ਕਸਟਮਰ ਦੀ ਮੰਗ ਹੈ ਤਾਂ ਉਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਜੀ, ਉਹ ਕਰਨਾ ਪੈ ਰਿਹਾ।
ਅੱਛਾ ਵਰਿੰਦਰ, ਅਹ ਕਹਿੰਦੇ ਜਿੰਨਾ ਗੁੜ ਪਾਓ ਉਨਾ ਹੀ ਮਿੱਠਾ ਹੁੰਦਾ ਹਨਾ, ਤੇ ਤੁਹਾਡਾ ਗੁੜ ਜ਼ਿਆਦਾ ਮਿੱਠਾ ਜਿਹੜਾ ਤੁਸੀਂ ਅੱਸੀ ਰੁਪਏ ਕਿਲੋ ਵੇਚੀ,
ਅੱਸੀ ਨਹੀਂ ਨੱਬੇ ਹੋ ਗਿਆ ਤਨੇਜਾ ਸਾਹਿਬ ਹੁਣ।
ਹੋਰ ਵਧਾਤਾ ਦਸ।
ਇਹ ਥੋੜ੍ਹੇ ਦਿਨਾਂ ਬਾਅਦ ਨਾ ਤੁਸੀਂ ਚੱਕਰ ਮਾਰਦੇ ਨਹੀਂ ਹੋਣਾ, ਅੱਜ ਕੱਲ੍ਹ ਬਿਜ਼ੀ ਹੋ ਗਏ ਜ਼ਿਆਦਾ। <laughs> ਵੱਧ ਗਿਆ ਜੀ, ਹੋਰ ਰੇਟ ਵੱਧ ਗਿਆ। ਉਹਦੇ ਕਾਰਨ ਇਹ ਹੈ ਜੀ ਕਿ ਗੰਨੇ ਦਾ ਜਿਹੜਾ ਰੇਟ ਹੈ ਨਾ ਉਹ ਵੱਧ ਗਿਆ ਹੋਇਆ। ਗੰਨਾ ਮਤਲਬ ਇੱਕ ਤਾਂ ਝੋਨਾ ਦਾ ਰੇਟ ਜ਼ਿਆਦਾ ਹੋਣ ਕਰਕੇ ਲੋਕਾਂ ਨੇ ਗੰਨਾ ਬੀਜਣਾ ਬੰਦ ਕਰਤਾ। ਇੱਕ ਪਿਛਲਾ ਜੂਸ ਦਾ ਸੀਜ਼ਨ ਨਹੀਂ ਲੱਗਿਆ ਤਾਂ ਲੋਕਾਂ ਨੇ ਗੰਨਾ ਵਾਹਤਾ। ਅਤੇ ਇਹ ਸੀਜ਼ਨ ਤਾਂ ਇਹ ਹਾਲਾਤ ਹੋ ਗਏ, ਇਹ ਸੀਜ਼ਨ ਤਾਂ ਇਹ ਹਾਲਾਤ ਹੋ ਗਏ ਵੀ ਆਪਾਂ ਨੂੰ ਗੰਨਾ ਹੋਣਾ ਜਿਹੜਾ ਇਹ ਗੰਨਾ ਬਾਹਰ ਤੁਸੀਂ ਦੇਖਿਆ ਜਦੋਂ ਐਂਟਰ ਕੀਤੇ ਦੇਖਿਆ ਹੋਣਾ ਬਾਹਰ ਜਿਹੜਾ ਪਿਆ ਸਾਹਮਣੇ, ਉਹ ਸਾਰਾ ਜਿਹੜਾ ਹੈਗਾ ਗੰਨਾ ਰਾਜਸਥਾਨ ਤੋਂ ਆਇਆ। ਛੇ ਪਿੰਡ ਹੈਗਾ ਹਰਪਾਲ ਜੀ, ਉਹਨਾਂ ਤੋਂ ਗੰਨਾ ਆ ਰਿਹਾ ਸਾਰਾ ਹੁਣੇ, ਇੰਨੀ ਦੂਰ ਤੋਂ ਆ ਰਿਹਾ, ਇੱਥੋਂ ਡੇਢ ਸੌ ਕਿਲੋਮੀਟਰ ਤੋਂ ਆ ਰਿਹਾ ਜੀ। ਹਾਂਜੀ
ਅੱਛਾ, ਇੱਕ ਗੰਨੇ ਦੀ ਵੀ ਕੁਆਲਿਟੀ ਹੁੰਦੀ ਹੈ ਕੋਈ ਵੀ ਗੰਨਾ ਜਿਹੜਾ ਹੈਗਾ ਉਹ ਗੁੜ ਦੇ ਲਈ ਕੋਈ ਚੰਗਾ ਹੋਵੇ ਵੀ ਜਿਹੜਾ ਅ, ਗੁੜ ਉਹਦੇ ਨਾਲ ਹੀ ਵਧੀਆ ਤਿਆਰ ਹੁੰਦਾ।
ਤਨੇਜਾ ਸਾਹਿਬ, ਇਹੀ ਬਰੀਕੀਆਂ ਨੇ ਕੰਮ ਦੀ ਜਿਹਨੂੰ ਨਹੀਂ ਸਮਝ ਪਾ ਰਹੇ ਨਾ ਲੋਕ ਜਾਂ ਵੇਲਿਆਂ ਵਾਲੇ, ਜਿਹੜਾ ਜੀ ਕਾਫੀ ਵਰਾਇਟੀ।
ਸਾਰੇ ਵੇਲੇ ਵਾਲੇ ਆਪਦੀ ਆਪਦੀ ਵੈਰਾਈਟੀ 'ਚ ਜਾ ਕੇ ਖੁਸ਼ ਨੇ। ਜਦੋਂ ਵੀ ਮੈਂ ਕਿਤੇ ਜਾਂਦਾ ਵਿਚਰਦਾ, ਉਹ ਵੈਰਾਈਟੀ 'ਤੇ ਜ਼ੋਰ ਦਿੰਦੇ ਨੇ। ਪਰ ਬੇਸਿਕਲੀ ਮੈਂ ਜਿਹੜੀ ਚੀਜ਼ ਦੇਖੀ ਹੈ ਨਾ, ਜਿਹੜਾ ਗੁੜ 'ਚ ਕਣ ਹੈਗਾ, ਇਹ ਬਹੁਤ ਬਰੀਕੀ ਦੀਆਂ ਗੱਲਾਂ ਨੇ ਜਿਹੜੀਆਂ ਮੈਂ ਦੱਸ ਰਿਹਾ। ਜਿਹੜਾ ਸਰਕਣਾਪਨ ਕਣ ਜਾਂ ਜਿਹੜਾ ਗੁੜ ਦੀ ਤਾਕਤ ਜਿਹਨੂੰ ਕਹਿ ਦਿੰਦੇ ਪੰਜਾਬੀ 'ਚ, ਉਹ ਉਨਾਨਵੇਂ ਨੰਬਰ ਦੇ ਉੱਤੇ ਕਿਤੇ ਵੀ ਨਹੀਂ ਹੈ। ਰਿਕਵਰੀ ਵੀ ਜ਼ਿਆਦਾ ਹੈ, ਮਤਲਬ ਇਹਨਾਂ ਦਿਨਾਂ 'ਚ ਹੁਣ ਇੱਕ ਕੁਆਂਟਲ 'ਚੋਂ ਚੌਦਾਂ ਪੰਦਰਾਂ ਕਿਲੋ ਦੀ ਰਿਕਵਰੀ ਆ ਰਹੀ ਹੈ ਆਰਾਮ ਦੇ ਨਾਲ। ਔਰ ਗੁੜ ਦਾ ਰੰਗ ਜਿਹੜਾ ਆ ਰਿਹਾ ਨਾ ਵਾਈਟ ਕਲਰ ਦਾ, ਦੇਖੋ golden colour, pure golden colour, ਇਹ ਵੀ ਉਨਾਨਵੇਂ ਨੰਬਰ ਦਾ ਹੀ ਆ ਸਕਦਾ ਜੀ।
ਅੱਛਾ, ਇੱਕ ਗੱਲ ਇੱਕ ਗੱਲ ਹੋਰ ਹੈ, ਆਮ ਤੌਰ ਤੇ ਹੁਣ ਜਿੰਨੇ ਵੀ ਘਲਾੜੇ ਆ ਉਹ ਸਾਰੇ ਅ, ਬੰਦ ਹੋ ਚੁੱਕੇ ਆ, ਨੱਬੇ ਪਰਸੈਂਟ ਤਾਂ ਮੇਰੇ ਹਿਸਾਬ ਨਾਲ ਬੰਦ ਹੈ, ਤੇ ਦਸ ਪਰਸੈਂਟ ਜਿਹੜੇ ਚੱਲ ਰਹੇ ਆ ਇਸ ਰੁੱਤ ਦੇ ਵਿੱਚ ਵੀ ਚੱਲ ਰਹੇ, ਉਹਦਾ ਕਾਰਨ?
ਮੈਨੂੰ ਤਾਂ ਲੱਗਦਾ ਸਾਡਾ ਸੀਜ਼ਨ ਹੀ ਹੁਣ ਆਇਆ ਜੀ, ਕਿਉਂਕਿ ਹੁਣ ਹੋ ਹੋਲੀਆਂ 'ਤੇ ਇਹ ਜਾਂਦੇ ਆ, ਕਾਰੀਗਰ ਜਿਹੜਾ ਜਾਂਦਾ ਨਾ, ਇਹ ਹੋਲੀਆਂ 'ਤੇ ਪਿੰਡ ਜਾਂਦੇ ਆ। ਅਤੇ ਇਹ ਹੁਣ ਭਾਈ ਸਾਹਿਬ ਕਹਿ ਰਹੇ ਆ ਆਪਣੇ ਕਾਰੀਗਰ ਜੀ ਵੀ ਮੈਂ ਜਾਣਾ, ਅਤੇ ਉੱਧਰੋਂ ਕੰਮ ਤੁਸੀਂ ਦੇਖ ਰਹੇ ਹੋ ਕਿੰਨਾ ਮਾਲ ਬਣਿਆ ਪਿਆ, ਤਾਂ ਸੁਬਾਹ ਬਾਰਾਂ ਵਜੇ ਤੱਕ ਖਾਲੀ ਹੋ ਜਾਣਾ। ਅਤੇ ਗੰਨਾ ਦੋ ਤਿੰਨ ਟਰਾਲੇ ਕਹੇ ਆ ਉੱਥੇ ਲਗਾਤਾਰ, ਅੱਜ ਅੱਜ ਵੀ ਬਾਈ ਜੀ ਹੁਣੀ ਸਪੈਸ਼ਲ ਆ ਕੇ ਗਏ ਆ, ਵੇਲਾਂ ਵੇਖ ਕੇ ਗਏ ਆ। ਉਹ ਉਹ ਵੀ ਹੈਰਾਨ ਆ ਵੀ ਯਾਰ ਹੁਣ ਤਾਂ ਮਿੱਲਾਂ ਵੀ ਹੱਥ ਖੜੀਆਂ ਕਰ ਗਏ ਵੀ ਤੈਨੂੰ ਹੁਣ ਇੰਨੀ ਲੋੜ ਪਈ ਹੈ। ਅਤੇ ਮੈਂ ਤਨੇਜਾ ਜੀ ਇਸ ਸਾਲ ਪਲਾਨ ਕਰ ਰਿਹਾ ਵੀ ਅਗਲੇ ਸਾਲ ਮੇਰਾ ਗੰਨਾ ਕੋਈ ਤਿੰਨ ਚਾਰ ਕਿੱਲੇ ਇਹਨਾਂ ਦਿਨਾਂ 'ਚ ਤਿਆਰ ਹੋਵੇ। ਹੁਣ ਆਪਣਾ ਉਦੋਂ ਤੱਕ ਚੱਲੇਗਾ ਜਦ ਤੱਕ ਕੁਦਰਤ ਸਾਥ ਦੇ ਰਹੀ। ਕੁਦਰਤ ਮਤਲਬ ਕਿ ਜਦੋਂ ਤੱਕ ਇਹ ਦੇਸੀ ਗੁੜ ਨੂੰ ਆਪਾਂ ਕੁਦਰਤੀ ਤਰੀਕੇ ਨਾਲ ਜੋੜ ਸਕਦੇ ਹਾਂ, ਉਦੋਂ ਤੱਕ ਚੱਲੇਗਾ। ਮਤਲਬ ਜਦੋਂ ਜ਼ਿਆਦਾ ਗਰਮੀ ਹੋ ਗਈ ਤਾਂ ਇਹਨੇ ਜੁੜ ਇਹ ਖਿੱਲਰਦਾ ਇੱਦਾਂ, ਮਤਲਬ ਪਾਣੀ ਤਰ੍ਹਾਂ ਮੈਲਟ ਹੁੰਦਾ ਹੈਗਾ ਨਾ। ਅਤੇ ਹੁਣ ਜਿਹੜਾ ਇਹ ਪੱਥਰ ਤਰ੍ਹਾਂ ਬਣ ਰਿਹਾ, ਮਾਰਚ ਅਪ੍ਰੈਲ ਦੇ ਦਸ ਪੰਦਰਾਂ ਤੱਕ ਆਪਣਾ ਚੱਲੇਗਾ। ਉਹ ਵੀ ਤੁਸੀਂ ਗੱਲ ਸਹੀ ਕਹੀ ਕਿ ਸਾਰੇ ਬੰਦ ਕਰ ਗਏ ਆ। ਚਲੋ ਹਰ ਕਿਸੇ ਦੀ ਆਪਣੀ ਕਿਸਮਤ ਹੈ ਜੀ, ਕਈਆਂ ਕੋਲ ਕੰਮ ਨਹੀਂ ਹੈ।
ਅੱਛਾ, ਕੁਐਸਚਨ ਤਾਂ ਜਿਹੜਾ ਮੈਂ ਪੁੱਛਣ ਲੱਗਾ ਉਹ ਗੈਰ ਕਾਨੂੰਨੀ ਜਿਹਾ ਹੀ ਹੈ ਵੀ ਜਿਹੜਾ ਆਹ ਦਾਰੂ ਦੂਰੂ ਕੱਢਦੇ ਉਹ ਵਾਲਾ ਗੁੜ ਵੀ ਤਿਆਰ ਕਰਦੇ ਹੋ ਫਿਰ?
<laughs> ਨਹੀਂ ਨਹੀਂ, ਆਪਾਂ ਨਹੀਂ ਕਰਦੇ ਉਹ ਗੁੜ। ਗੁੜ ਤਾਂ ਇਹੀ ਹੁੰਦਾ ਜੀ, ਉਹ ਪੁਰਾਣਾ ਹੁੰਦਾ। ਇਹ ਗੁੜ ਨੂੰ ਸਾਲ ਰੱਖ ਲਾਂਗੇ, ਮੈਲ ਮੂਲ ਜੀ ਇਹਦੇ ਵਿੱਚ ਹੀ ਉਹ ਕਰ ਦਿੰਦੇ ਆ। ਉਹ ਅਠੱਤੀ ਕੁ ਰੁਪਏ ਦਾ ਪੈਂਦਾ ਉਹਨਾਂ ਨੂੰ, ਮੈਲ ਮੂਲ ਵਿੱਚੇ ਸੁਕਾ ਦਿੰਦੇ ਆ ਨਾ, ਅਤੇ ਉਹ ਮਿੱਠਾ ਵੀ ਜ਼ਿਆਦਾ ਹੁੰਦਾ ਅਤੇ ਉਹ ਪੁਰਾਣਾ ਵੀ, ਜਿਵੇਂ ਦੇਸੀ ਪੁਰਾਣੀ ਦਾਰੂ ਵੀ ਜਿੰਨੀ ਅਤੇ ਪੁਰਾਣੇ ਗੁੜ ਦੇ ਪੁਰਾਣੇ ਗੁ ਸ਼ੱਕਰ ਦੀ ਉਹ ਬਣਦੀ ਆ। ਆਪਾਂ ਨਹੀਂ ਬਣਾਉਂਦੇ ਵੈਸੇ ਨਾ ਬਣਾਈਏ।
ਨਹੀਂ, ਪਤਾ ਹੈ ਸਾਰਾ ਕੋਈ ਪਰ ਬਣਾਉਂਦੇ ਨਹੀਂ।
ਨਹੀਂ, ਪਤਾ ਤਾਂ ਮਾਲਮ ਨੇੜੇ ਹੀ ਆ, ਤੁਸੀਂ ਰੋਜ਼ ਹੀ ਕਰਦੇ ਹੋ ਵੀਡੀਓ, ਤੇ ਤੁਹਾਨੂੰ ਨਹੀਂ ਪਤਾ ਦਾਰੂ ਬਾਰੇ ਵੀ ਆਪਾਂ ਨਹੀਂ, ਆਪਾਂ ਵੇਚਦੇ ਨਹੀਂ, ਕਿਉਂਕਿ ਇੰਨਾ ਮਹਿੰਗਾ ਕੌਣ ਕੱਢ ਲੂਗਾ ਜੀ। ਉਹ ਤੀਹ ਚਾਲੀ ਰੁਪਏ 'ਚ ਵਾਰਾ ਖਾਂਦਾ ਹੋਊਗਾ ਮੇਰੇ ਹਿਸਾਬ ਨਾਲ। ਉਹ ਨੱਬੇ ਰੁਪਏ ਵਾਲੇ ਤਾਂ ਲੋਕੀ ਚਾਹ ਤੇ ਚੀਕ ਪੈ ਜਾਂਦੀ ਹੈ, ਤੇ ਦਾਰੂ ਤਾਂ ਫਿਰ ਵੀ ਤੁਹਾਨੂੰ ਪਤਾ ਹੈ। ਵੈਸੇ ਇੱਕ ਸੱਜਣ ਹੈਗੇ ਆ ਉਹ ਆਪਣੇ ਸ਼ੇਰਬਾਜ਼ ਜੀ ਵੈਰੋਕੀ ਤੋਂ, ਜਿਹੜੇ ਮੱਝਾਂ ਦੇ ਬੜੇ, ਜਿਹਨਾਂ ਡੇਅਰੀ ਫਾਰਮ ਹੈ, ਹਾਂ ਹਾਂ, ਉਹ ਮੇਰੇ ਕੋਲ ਤੁਸੀਂ ਯਕੀਨ ਮੰਨਿਓ, ਉਹ ਉਹਨਾਂ ਦਾ ਮੱਝਾਂ ਲਈ ਵੀ ਅੱਸੀ ਰੁਪਏ ਗੁੜ, ਦੇਖੋ ਕਿੰਨਾ ਜਾਨਵਰ ਨੂੰ ਪਿਆਰ ਕਰਦੇ ਆ। ਉਹ ਮੱਝਾਂ ਲਈ ਤੇ ਆਪਣੇ ਝੋਟੇ ਲਈ ਅੱਸੀ ਰੁਪਏ ਮੇਰੇ ਕੋਲ ਲੈ ਕੇ ਜਾਂਦੇ ਜੀ।
ਮੈਂ ਤੁਸੀਂ ਕਿਹਾ ਨਾ ਵੀ ਸ਼ੇਰਬਾਜੀ ਹੈਗੇ, ਮੈਂ ਕਿਹਾ ਕਿਤੇ ਦੱਸਣ ਲੱਗੇ ਵੀ ਦਾਰੂ ਕੱਢਣ ਲਈ ਜਾਂਦੇ
ਉਹ ਨਹੀਂ ਨਹੀਂ, ਐਵੇਂ ਉਹਨਾਂ ਨਾਲ ਬਦਨਾਮ ਕਰਦੇ ਹੋ ਵਿਚਾਰਿਆਂ ਨੂੰ।
ਆ। ਅੱਛਾ, ਇੱਕ ਚੀਜ਼ ਹੋਰ ਪੁੱਛਣੀ ਹੈ, ਇਹ ਥੋੜਾ ਜਿਹਾ ਸਮਝਾਓ ਵੀ ਇਹ ਬਰਫੀ ਗੁੜ ਹੈ, ਇਹ ਕੀ ਚੀਜ਼ ਹੈ, ਔਰ ਦੂਜਾ ਗੁੜ ਹੈ ਉਹ ਕੀ ਚੀਜ਼ ਹੈ, ਫਰਕ ਇਹਨਾਂ ਦੋਨਾਂ 'ਚ ਕੀ ਹੁੰਦਾ?
ਤਨੇਜਾ ਸਾਹਿਬ, ਹੈ ਕੁਛ ਨਹੀਂ, ਦੁਨੀਆ ਦੀ ਭੇਡ ਚਾਲ ਹੈ, ਖਾਣਾ ਤਾਂ ਗੁੜ ਹੀ ਹੈ ਬੇਸਿਕਲੀ, ਪਰ ਹੁਣ ਲੋਕਾਂ ਦੀ ਡਿਮਾਂਡ ਹੈ ਤੇ ਕਰਨਾ ਪੈ ਰਿਹਾ। ਮੇਰੇ ਕੋਲ ਨਾ ਅਸਲ 'ਚ ਘਲਾੜਿਆਂ ਨੂੰ ਮੈਂ ਦੇਖਦਾ ਉਹ ਬਾਹਰ ਲਾ ਲਾ ਕੇ ਰੱਖਿਆ, ਪਟਿਆਲੇ ਗਿਆ ਮੈਂ ਉਸ ਦਿਨ, ਹਲਦੀ ਗੁੜ, ਫਲਾਣਾ ਗੁੜ। ਮੇਰਾ ਨਹੀਂ ਮਨ ਕਰਦਾ ਬੇਸਿਕਲੀ ਆਹ ਚੀਜ਼ਾਂ ਨਾ। ਮੇਰੇ ਲਈ ਹੁੰਦਾ ਜ਼ਿਆਦਾ ਕਿ ਜਿਹੜਾ ਚਾਹ ਵਾਲਾ ਗੁੜ ਹੈ ਨਾ, ਉਹਨੂੰ ਮੈਂ ਬੇਸ ਮੰਨਦਾ ਕਿਸੇ ਵੇਲਣੇ ਦਾ। ਮਤਲਬ ਜੇ ਉਹ ਵੇਲਣਾ ਪੰਜ ਛੇ ਕੁਆਂਟਲ, ਚਾਰ ਕੁਆਂਟਲ ਇੱਕ ਦਿਨ ਦਾ ਵੇਚ ਰਿਹਾ ਨਾ ਚਾਹ ਵਾਲਾ ਗੁੜ, ਤਾਂ ਮੈਂ ਉਸ ਵੇਲਣੇ ਨੂੰ ਐਕਚੁਅਲ ਮੰਨਦਾ ਕਿ ਉਹ ਵਾਕਈ ਵੇਲਣਾ ਕਾਮਯਾਬ ਵੇਲਣਾ। ਹੁਣ ਜਿਹੜਾ ਇਹ ਡਰਾਈ ਫਰੂਟ ਵਾਲਾ, ਅੱਜ ਮੇਰੇ ਮਿੱਤਰ ਆਏ ਸੀ ਜਲੰਧਰ ਤੋਂ, ਤੇ ਉਹਨਾਂ ਕੋਲ ਅਸੀਂ ਉਹਨਾਂ ਦੇ ਲਈ ਸਪੈਸ਼ਲ ਇਹ ਬਣਾਇਆ, ਪਰ ਮੈਂ ਇੰਨਾ ਕੁਛ ਬਣਾ ਕੇ ਖੁਸ਼ ਨਹੀਂ ਹੈਗਾ, ਕਿਉਂਕਿ ਮੈਨੂੰ ਜਿਹੜੀ ਖੁਸ਼ੀ ਮਿਲਦੀ ਹੈ ਨਾ, ਉਹ ਸਾਰੀ ਮੈਨੂੰ ਜਿਹੜੀ ਚਾਹ ਵਾਲੇ ਉਹਦੇ ਤੋਂ ਮਿਲਦੀ ਹੈ। ਬਾਕੀ ਪੇਟ ਚਾਲਾਂ ਹੈਗੀਆਂ ਜੀ ਵੈਰਾਈਟੀਆਂ, ਅਗਲੇ ਸਾਲ ਤੋਂ ਆਪਾਂ ਵੀ ਸਟਾਰਟ ਕਰ ਰਹੇ ਹਾਂ। ਚਲੋ ਨੋ ਡਾਊਟ ਫਾਈਨੈਂਸ਼ੀਅਲੀ ਵੀ ਉਹਦੇ 'ਚ ਪੈਸਾ ਵੀ ਹੈਗਾ, ਵੀ ਲੋਕਾਂ ਨੂੰ ਮੂਰਖ ਬਣਾਉਣ ਦਾ ਇੱਕ ਤਰੀਕਾ ਜੋ ਆਪਾਂ ਨਹੀਂ ਕਰਦੇ, ਵੀ ਤੁਸੀਂ ਬੇਸਿਕਲੀ ਕੁਛ ਗੁੜ 'ਚ ਪਾਉਣਾ ਤੇ ਪੰਜੀਰੀ ਬਣਾ ਲਓ, ਉਹਦੇ 'ਚ ਸਾਰਾ ਕੁਛ ਪਾ ਲਓ ਜੇ ਮੇਨ ਹੈ। ਬਾਕੀ ਜੇ ਕੋਈ ਟੇਸਟ ਨੂੰ ਖਾਂਦਾ ਵੀ ਹੈ ਤਾਂ ਮੈਂ ਲੋਕਾਂ ਨੂੰ ਕਿਹਾ ਵੀ ਜਿਨ੍ਹਾਂ ਨੂੰ ਤੁਹਾਨੂੰ ਕਸਟਮਰ ਨੂੰ ਕਿਹਾ, ਜੇ ਤੁਹਾਨੂੰ ਚਾਹੀਦਾ ਆਪਣਾ ਸਮਾਨ ਲੈ ਆਓ ਬਈ, ਸਾਨੂੰ ਸਿਰਫ ਗੁੜ ਦੇ ਪੈਸੇ ਥੋੜ੍ਹੀ ਜਿਹੀ ਬਣਵਾਈ ਦੇ ਜਾਓ। ਹੁਣ ਡਰਾਈ ਫਰੂਟ ਵਾਲੀ ਦੀ ਹੁਣੇ ਹੁਣੇ ਗੱਲ ਦੱਸਦਾ, ਇੱਕ ਵੀਰ ਜਲਾਲਾਬਾਦ ਤੋਂ ਆਏ ਆ, ਕੀ ਰੇਟ ਮੈਂ ਉਹੀ ਕਹਿ ਤਾ ਜੀ ਤਿੰਨ ਸੌ ਰੁਪਏ, ਉਹ ਕਹਿੰਦਾ ਬਾਈ ਸਾਰਾ ਹੀ ਤੋਲ ਦੇ ਤਿੰਨ ਸੌ ਦੇ ਹਿਸਾਬ ਨਾਲ। ਫਿਰ ਇਹ ਦੋਸਤਾਂ ਮਿੱਤਰਾਂ ਲਈ ਸੀਗਾ ਤੇ ਦੋ ਕਿੱਲੋ ਦਿੱਤਾ ਵਿਚਾਰੇ ਨੂੰ। ਤੇ ਲੋਕ ਇੰਨਾ ਪੈਸਾ ਭਰਨ ਨੂੰ ਤਿਆਰ ਨੇ ਮਤਲਬ, ਪਰ ਆਪਣਾ ਮਨ ਨਹੀਂ ਕਰਦਾ ਇਹਨਾਂ ਚੀਜ਼ਾਂ ਨੂੰ। ਮੇਰਾ ਫੋਕਸ ਤਨੇਜਾ ਸਾਹਿਬ ਚਾਹ ਵਾਲੇ ਗੁੜ 'ਤੇ ਰਹਿੰਦਾ, ਆਪਣੀ ਚਾਰ ਕੁ ਕੁਆਂਟਲ ਦੀ ਰੋਜ਼ ਦੀ ਸੇਲ ਹੈ, ਇੰਨਾ ਹੀ ਬਣਾਈ ਦਾ। ਸ਼ੁਰੂ ਜਦੋਂ ਤੁਸੀਂ ਆਏ ਉਦੋਂ ਵੀ ਇੰਨੀ ਸੇਲ ਸੀ, ਹੁਣ ਵੀ ਇੰਨੀ, ਉਹਦਾ ਕਾਰਨ ਇਹ ਵੀ ਆਪਾਂ ਬਣਾਉਂਦੇ ਹੀ ਇੰਨਾ ਪਿਆ। ਅਗਲੇ ਸਾਲ ਕਾਰੀਗਰ ਡਬਲ ਕਰ ਰਹੇ ਹਾਂ, ਕੰਮ ਨੂੰ ਵਧਾ ਰਹੇ ਹਾਂ, ਅਗਲੇ ਪਲਾਂਟ ਵੀ ਵੱਡਾ ਕਰ ਰਹੇ ਹਾਂ, ਕੁਛ ਵੱਡਾ ਨਵਾਂ ਬਹੁਤ ਕਰਨ ਜਾ ਰਹੇ ਹਾਂ, ਸਸਪੈਂਸ ਹੀ ਹੈ, ਦੱਸਾਂਗੇ ਫਿਰ।
ਤਾਂ ਬਿਲਕੁਲ ਅ, ਇੱਥੇ ਪਹੁੰਚੇ ਅਸੀਂ ਦੇਵਤਾਰ ਗੁੜ ਫੈਕਟਰੀ ਦੇ ਵਿੱਚ, ਤੁਹਾਨੂੰ ਦਿਖਾਇਆ ਹੈ। ਬਾਈ ਦੀਆਂ ਗੱਲਾਂ ਜਿਹੜੀਆਂ ਉਹ ਸਿੱਧੀਆਂ ਹੈ। ਕਹਿੰਦਾ ਕਿ ਅ, ਲੋਕਾਂ ਨੂੰ ਐਵੇਂ ਅ, ਜਿਹੜਾ ਹੈਗਾ ਬੇਵਕੂਫ ਨਹੀਂ ਬਣਾਉਂਦੇ, ਇੱਕੋ ਚੀਜ਼ ਹੈ, ਗੁੜ ਇੱਕੋ ਹੀ ਹੁੰਦਾ ਹੈ, ਉਸ ਦੇ ਰੰਗ ਜਿਹੜੇ ਆ ਉਹ ਵੱਖੋ ਵੱਖ ਹੋ ਸਕਦੇ ਆ, ਉਸ ਦੇ ਕੁਆਲਿਟੀ ਜਿਹੜੀ ਹੈਗੀ ਆ ਉਹ ਇੱਕ ਹੀ ਹੁੰਦੀ ਹੈ। ਹਾਲਾਂਕਿ ਮਾਰਕੀਟ ਦੇ ਵਿੱਚ ਚਾਲੀ ਰੁਪਏ ਤਾਂ ਬਾਈ ਹੁਣੀ ਨੱਬੇ ਰੁਪਏ ਵੇਚ ਰਹੇ ਆ, ਇਸ ਕਰਕੇ ਅ, ਵੇਚ ਰਹੇ ਆ ਕਿਉਂਕਿ ਇਹਨਾਂ ਦਾ ਜਿਹੜਾ ਗੁੜ ਹੈ ਇਹ ਕਿਸੇ ਤਰ੍ਹਾਂ ਦੀ ਵੀ ਗਰੰਟੀ ਇਸ ਦੀ ਨਾ ਤੇ ਆਰਗੈਨਿਕ ਦੀ ਕਰਦੇ ਨਾ ਹੋਰ ਕਿਸੇ ਤਰੀਕੇ ਦੀ ਕਰਦੇ, ਸਿਰਫ ਇੱਕੋ ਗਰੰਟੀ ਕਰਦੇ ਆ ਕਿ ਅਸੀਂ ਪਿਓਰ ਚੀਜ਼ ਤਿਆਰ ਕਰਦੇ ਆ। ਉਹ ਭਾਵੇਂ ਤੁਸੀਂ ਚਿੱਟੇ ਰੰਗ 'ਚ ਲੈ ਲਓ, ਭਾਵੇਂ ਲਾਲ ਰੰਗ 'ਚ ਲੈ ਲਓ ਤੇ ਭਾਵੇਂ ਕਾਲੇ ਰੰਗ 'ਚ ਲੈ ਲਓ, ਗੁੜ ਤਾਂ ਇੱਕ ਹੀ ਹੈ। ਤਾਂ ਇਹ ਅਸੀਂ ਦਿਖਾਇਆ ਤੁਹਾਨੂੰ ਕਿ ਕਿਸ ਤਰ੍ਹਾਂ ਦੇ ਨਾਲ ਗੁੜ ਤਿਆਰ ਹੁੰਦਾ ਹੈ। ਹਾਲਾਂਕਿ ਸ਼ੁਰੂਆਤੀ ਤੌਰ ਤੇ ਸਾਨੂੰ ਵੀ ਲੱਗਾ ਕਿ ਸ਼ਾਇਦ ਕਿਤੇ ਗੁੜ 'ਚ ਕਾਲਾ ਹੈ, ਆਮ ਤੌਰ ਤੇ ਦਾਲ 'ਚ ਕਾਲਾ ਹੁੰਦਾ ਔਰ ਸਾਨੂੰ ਲੱਗਾ ਕਿ ਗੁੜ 'ਚ ਕਾਲਾ, ਲੇਕਿਨ ਉਹ ਵੀ ਗੱਲ ਬਾਈ ਵ- ਅ, ਵਰਿੰਦਰ ਹੁਣਾਂ ਨੇ ਜਿਹੜੀ ਹੈ ਉਹ ਕਲੀਅਰ ਕਰ ਦਿੱਤੀ ਹੈ। ਫਿਲਹਾਲ ਤਸਵੀਰਾਂ ਦਿਖਾਈਆਂ ਅਸੀਂ ਜਲਾਲਾਬਾਦ ਦੀ ਦੇਵਤਾਰ ਗੁੜ ਫੈਕਟਰੀ ਤੋਂ, ਜਿੱਥੇ ਆਮ ਤੌਰ ਤੇ ਸਾਰੇ ਹੀ ਘਲਾੜੇ ਜਿਹੜੇ ਆ ਬੰਦ ਹੋ ਚੁੱਕੇ ਆ, ਇਹ ਹਜੇ ਵੀ ਚੱਲਦਾ। ਕਹਿੰਦੇ ਚਾਰ ਕੁਇੰਟਲ ਗੁੜ ਪਹਿਲੇ ਦਿਨ ਤਿਆਰ ਕਰਦੇ ਸੀ ਔਰ ਅੱਜ ਵੀ ਕਿੰਨੇ ਸਾਲਾਂ ਬਾਅਦ ਵੀ ਚਾਰ ਕੁਇੰਟਲ ਹੀ ਤਿਆਰ ਕਰਦੇ ਆ, ਵੱਧ ਨਹੀਂ ਤਿਆਰ ਕਰਦੇ, ਓਨਾ ਹੀ ਵਿਕ ਜਾਂਦਾ ਹੈ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾਈਆਂ ਦੇਵਤਾਰ ਗੁੜ ਫੈਕਟਰੀ ਜਲਾਲਾਬਾਦ ਤੋਂ। ਧੰਨਵਾਦ।